ਅੱਜ ਉਮਾਨ ਦੇ ਲੱਗੇ 바ਵਾ ਫਿਲੀਸਿਸ਼ਨ ਦੇ ਬਾਹਰ ਉਹ ਜੋਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਜਿਹੜੇ ਮਿੰਡਿਆਲੇ ਰਹਿਣ ਵਾਲਾ ਬਿੱਲਾ ਮਿੰਡਿਆਲਾ ਉਹ ਜਿਹੜਾ ਕੋਈ ਲੜੀ ਹੁੱਕ ਕਰ ਰਿਆ ਸੀ ਉਹਦੇ ਨਾਲ ਉਹਦਾ ਸਾਸੀ ਸੀ ਕੋਰਾ ਬੜੇ ਗੋਰਪੀ ਭਰਿਆ ਗੋਰਾ ਗੋਰਾ ਉਹਦੀ ਦਿੱਤ ਹੋਈ ਹੈ ਤੇ ਮੌਕੇ ਤੇ ਆਏ ਆ ਪੂਰੀ ਸੀ ਮਸ਼ੀਨ ਕਰਦੇ ਆ ਸਰ ਜਿਹੜਾ ਬਿੱਲਾ ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ ਜਖਮ ਉਹ ਵੀ ਪਤਾ ਲੱਗਾ ਇੰਜਰਡ ਆ ਉਹ ਕਿਤੇ ਪਰੇਡ ਹਾਲ ਦਾਖਲ ਨਹੀਂ ਉਹ ਦੁਬਾਰਾ ਸੀ ਇਨਵੈਸਟੀਗੇਸ਼ਨ ਸਰ ਇਹਨਾਂ ਦੇ ਕੋਈ ਪੁਰਾਣੀ ਜਿਹੀ ਰੈਂਜ ਸਹੀ ਜਾਂ ਕੀ ਕਾਰਨ ਹੈ ਇਹਦਾ ਹਾਂ ਜੀ ਜਸਟ ਵੈਰੀ 프리 ਸਟੇਜ ਆਂ ਇਸਕਿਊਸ਼ਨ ਦਾ ਇਸ ਸਟੇਜ ਤੇ ਕੁਝ ਨਹੀਂ ਕਰ ਸਕਦੇ ਤੇ ਮੈਟਰ ਰੈਕਨੈਸਿਗੇਸ਼ਨ ਹੈ ਬੱਜ ਖੰਡਾ ਸਰ ਦੂਸਰੀ ਪਾਰਟੀ ਦਾ ਕੁਝ ਪਤਾ ਲੱਗਾ ਜਿਹੜੀ ਉਹਦੇ ਪਾਸੇ ਹਾਲੇ ਜਦੋਂ ਅਸੀਂ ਇੰਜਰਡਸ ਨੂੰ ਮਿਲਾਂਗੇ ਜਾਂ ਉਹਨਾਂ ਨੂੰ ਕਰਾਂਗੇ ਫਿਰ ਪਤਾ ਸਰ ਕਿੰਨੀਆਂ ਗੋਲੀਆਂ ਚੱਲੀਆਂ ਜਿਹੜੀਆਂ ਉੱਥੇ ਮੁੱਕ ਤੇ ਪਤਾ ਲੱਗਾ ਜੀ ਉਹਨਾਂ ਕੋਲੋਂ ਪਾਸੋਂ ਮੁੱਕੀ ਜਿਹੜੀ ਬਾਊਸ ਦੋਹਾਂ ਨੂੰ ਕੋਲ ਗਿਆ ਸਿਸਟਮ ਮਿਲਣ ਨੂੰ ਕੋਈ ਸ਼ੁਰੂ ਤਾਂ ਨਹੀਂ ਇਹ লাইসেনਸੀ ਕੋਲੇ ਹੈਗੇ ਇਹ ਵੈਪਨ ਦੋਨਾਂ ਕੋਲ ਕੇ ਜਾਂ ਇਹ ਮੈਟਰ ਆਫ ਮੈਸਟਰੀ ਹੈ ਜੀ ਅੱਜ ਘਮਾਨ ਦੇ ਲੱਗੇ 바ਵਾ ਫਿਲੀ ਸੇਸ਼ਨ ਦੇ ਬਾਹਰ ਉਹ ਜੋਤੇ ਇੱਕ ਫਾਇਰਿੰਗ